ਮੈਂ ਦੀਪਕ ਕੁਮਾਰ ਐਕਸਾਈਜ਼ ਇੰਸਪੈਕਟਰ ਗਰਦਾਸਪੁਰ ਜੀ ਆਫਿਸ ਆਫ ਅਸਿਸਟੈਂਟ ਐਕਸਾਈਜ਼ ਕਮਿਸ਼ਨਰ ਗਰਦਾਸਪੁਰ ਦੇ ਹੁਕਮਾਂ ਨਾਲ ਤੇ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ ਅੱਪਰ ਰੀਡ ਕਰ ਰਹੇ ਹਾਂ ਜੀ ਨਾ ਤੋਂ ਜੀ ਕੰਪਲੇਂਟਸ ਕਾਫੀ ਆ ਰਹੀਆਂ ਸੀ ਕਿ ਜਿੰਨਾਂ ਕੋ ਲਾਇਸੈਂਸ ਨਹੀਂ ਹੈਗਾ ਅਨਔਥੋਰਾਈਜ਼ ਜਗਾ ਵਾ ਉੱਤੇ ਲੋਕ ਸ਼ਰਾਬ ਪੀਂਦੇ ਆ ਔਰ ਰੋਡਸ ਦੇ ਉੱਪਰ ਐਕਸੀਡੈਂਟਸ ਹੁੰਦੇ ਆ ਇਹਨੂੰ ਲੈ ਕੇ ਕਾਫੀ ਦਿਨੋਂ ਤੋਂ ਮੁਹਿੰਮ ਚੱਲ ਰਹੀ ਆ ਕੰਟੀਨਿਊਸ ਚੈਕਿੰਗ ਹੋ ਰਹੀ ਸੀ ਅੱਜ ਪੁਲਿਸ ਲੋਕਲ ਪੁਲਿਸ ਡਿਸਟ੍ਰਿਕਟ ਪੁਲਿਸ ਨੂੰ ਨਾਂ ਲੈ ਕੇ ਚੈਕਿੰਗ ਕੀਤੀ ਗਈ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਨੇ ਮਾਨਯੋਗ ਸਾਡੇ ਐਕਸਾਈਜ਼ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ ਤੇ ਦੋ ਜਗ੍ਹਾ ਆਪਾਂ ਲਿਕਰ ਫੜੀ ਹੋਈ ਆ ਜੀ ਜਿਹਦੇ ਵਿੱਚ ਇੱਕ ਫਰੈਂਡ ਐਕਸਲੈਂਟ ਹੈ ਫਰੈਂਡ ਐਕਸਲੈਂਟ ਫੂਡ ਕੋਰਨਰ ਤੇ ਇੱਕ ਦਿੱਲੀ ਦਰਬਾਰ ਆ ਫਰੈਂਡ ਐਕਸਲੈਂਟ ਫੂਡ ਕੋਰਨਰ ਕੋਲ ਕੱਲਾ ਡਰਾਗ ਬੀਅਰ ਦਾ ਲਾਇਸੈਂਸ ਹੈ ਬਟ ਉਹਦੇ ਕੋਲ ਲਿਕਰ ਦਾ ਨਹੀਂ ਜਦ ਕਿ ਉਹ ਲਿਕਰ ਪਲਾ ਰਿਆ ਸੀ ਆਪਾਂ ਜੋ ਕਾਨੂੰਨੀ ਬੰਦੀ ਕਾਨੂੰਨੀ ਕਾਰਵਾਈ ਆ ਉਹ ਕਰ ਰਹੇ ਆ ਤੇ ਇਹਦੇ ਕੋਲ ਤੇ ਬਿਲਕੁਲ ਲਾਇਸੈਂਸ ਨਹੀਂ ਹੈ ਦਿੱਲੀ ਦਰਬਾਰ ਕੋਲ ਤੇ ਜੋ ਐਕਟ ਦੇ ਅੰਦਰ ਬੰਦਾ ਹੈ ਉਹ ਆਪਾਂ ਕਾਰਵਾਈ ਕਰ ਰਹੇ ਆ ਅਨ ਅਥਰਾਇਜ਼ ਜਗਾ ਤੇ ਸ਼ਰਾਬ ਲਾਉਣ ਦੀ ਉਹ ਬੋਟਲ ਸੀ ਆਪਾਂ ਕਰ ਲਈਏ ਰਿਕਵਰਡ ਜੀ ਤੇ ਇਹਨਾਂ ਤੇ ਆਪਾਂ ਜਿਹੜੀ ਵੀ ਬੰਦੀ ਕਾਰਵਾਈ ਆ ਉਹ ਕਰ ਰਹੇ ਆ ਜੀ ਜਿਸ ਤਰ੍ਹਾਂ ਹੋਰ ਵੀ ਕੇਸ ਬਗਾਟਾ ਹੈ ਨਾ ਪਰ ਹੈਗੇ ਉਹ ਨਿਕਲ ਰਿਹਾ ਹੈ ਕੰਟੀਨਿਊਸਲੀ ਸਰ ਕੰਟੀਨਿਊਸਲੀ ਹੋਣਾ ਮੁਹਿੰਮ ਚੱਲ ਰਹੀ ਹੈ ਜੀ ਰੇਡ ਜੀ ਸਾਡਾ ਡਿਸਟ੍ਰਿਕਟ ਗੁਰਦਾਸਪੁਰ ਪੁਲਿਸ ਤੇ ਸਾਈਡ ਇਨਸਪੈਕਟਰ ਨਾਲ ਹੀ ਸਾਂਝਾ ਰੇਡ ਕੀਤਾ ਗਿਆ ਹੈ ਜੀ ਰੇਡ ਕੀਤਾ ਗਿਆ ਕਿ ਜਿੱਦਾਂ ਇਹ ਇਨਲੀਗਲ ਹਾਤੇ ਜਿੰਨਾਂ ਕੋ ਲਾਇਸੈਂਸ ਨਹੀਂ ਹੈਗਾ दारू ਪਲਾਂ ਦਾ ਬੀਅਰ ਪਲਾਂ ਦਾ ਉਹ ਚੱਕ ਕੇ ਕਰਦੇ ਵੀ ਆ ਜੀ ਅਗਰ ਗਲਤ ਪਾਏਗੇ ਤੇ ਐਕਸਾਈਜ਼ ਇਨਸਪੈਕਟਰ ਨਾਲ ਆ ਜੀ ਲੋਕਲ ਬੰਦੀ ਪੁਲਿਸ ਕਾਰਵਾਈ ਕੀਤੀ ਜਾਏਗੀ ਜੀ ਕੀ ਕਾਰਵਾਈ ਜਦੋਂ ਤੇ ਐਫ ਆਈ ਆਰ ਰਜਿਸਟਰ ਕੀਤੀ ਬਿਲਕੁਲ ਹੀ ਐਫ ਆਈ ਆਰ ਰਜਿਸਟਰ ਕਰਾਂਗੇ ਜੀ ਅਗਰ ਉਹਨਾਂ ਦੇ ਕੋਈ ਤਰਾਜੁਕ ਚੀਜ਼ ਮਿਲਦੀ ਹੈ ਪ੍ਰੋਪਰ ਵੀਡੀਓ ਨਾਲ ਕਾਨਫਰੈਂਸ ਚੱਲਦੀ ਪਈ ਜੀ ਲਾਈਵ ਵੀਡੀਓ ਬਣਦੀ ਪਈ ਜੋ ਵੀ ਵੀਡੀਓ ਬਚਾਏਗਾ ਜੋਕ ਸਾਈਟ ਸਲੈਕਟਰ ਸਾਨੂੰ ਦੱਸਣਗੇ ਤੇ ਆਪਾਂ ਪ੍ਰੋਪਰ ਕਾਰਵਾਈ ਬਾਕੀਆਂ ਲਈ ਕੀ ਹੈ ਜਿਹੜੇ ਬਾਕੀਆਂ ਲਈ ਮੈਸੇਜ ਇਹ ਹੈ ਕਿ ਪ੍ਰੋਪਰ ਆਪਣਾ ਤੁਸੀਂ ਲਾਇਸੈਂਸ ਲੈ ਕੇ ਹੀ ਕੰਮ ਕਰੋ ਅਬਾਊਟ ਲਾਇਸੈਂਸ ਨਾ ਕੰਮ ਕਰੋ ਤੇ ਜਿਹੜੇ ਰੋਡ ਦੇ ਉੱਪਰ दारू ਪੀਂਦੇ ਆ ਗੱਡੀਆਂ ਖਿਲਾਰ ਕੇ ਹਾਤੀਆਂ ਦੇ ਉੱਪਰ ਐਕਸੀਡੈਂਟ ਹੋਣ ਦਾ ਬਹੁਤ ਕਾਰਨ ਪਬਲਿਕ ਬਹੁਤ ਕੰਪਲੇਂਟ ਆ ਰਹੀ ਜੀ ਇਹਨਾਂ ਦੀ ਉਹਨੂੰ ਅਸੀਂ ਮੱਧ ਨਜੇ ਰੱਖਦੇ ਹੋਏ ਰੇਡ ਕੀਤੀ ਜੀ ਬਹੁਤ ਟ੍ਰੂਲੀ ਬਿਲਕੁਲ 4th ਇਅਰ ਦਾ ਰੇਟ ਹੈ ਜੀ ਇਹ ਸਾਡੇ ਵੱਲੋਂ ਚੱਲ ਰਹੀ ਹੈ ਤਿੰਨ ਜਗ੍ਹਾ ਬੜਾ ਰੇਡ ਹੋ ਚੁੱਕੀ ਆਲਰੇਡੀ ਜੀ ਨੈਕਸਟ ਵੀ ਕਰ ਰਹੇ ਹਾਂ ਜੀ ਮੈਸੇਜ ਇਹ ਹੋਇਆ ਜੀ ਜੇਰੇ ਤੁਹਾਡੇ ਕੋਲ ਪ੍ਰੋਪਰ ਪੀਅਰ ਬਾਰ ਦਾ ਲਾਇਸੈਂਸ ਦਾ ਵਿਸਕੀ ਤੇ ਹੈਗਾ ਤੇ ਚਲਾਓ ਨਹੀਂ ਤੇ ਫਿਰ ਬੰਦੀ ਸੰਬੰਧਿਤ ਕਾਰਵਾਈ ਕੀਤੀ ਜਾਏਗੀ ਐਫਆਰ ਲਾਂਚ ਕੀਤੀ ਜਾਏਗੀ